Office ਆ ਗਏ, ਹੁਣ ਆਪਾਂ ਜਾਂਦੇ ਹਾਂ ਅੰਦਰ। ਮੈਨੂੰ soggiorno ਮਿਲ ਗਈ ਅੱਜ।
ਦੇਖੋ, ਮੈਂ ਕਰ ਲਈ shopping ਤੇ
ਕਚੌਰੀਆਂ ਬਣਾ ਕੇ ਖਿਲਾਉਂਗੀ ਤੈਨੂੰ ਕਚੌਰੀਆਂ।
ਆਏ ਹਾਏ ਹਾਏ।
ਕਮੈਂਟ ਕਰਕੇ ਦੱਸਿਓ ਅੰਮ੍ਰਿਤਸਰ ਵੱਲ ਤੋਂ ਜੇ ਕੋਈ ਦੇਖਦਾ। ਕਚੌਰੀ ਗਈ ਫੁੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਆਪਾਂ ਲੈਣ ਚੱਲੇ ਮੇਰੀ ਮੰਮਾ ਦੀ soggiorno, ਕਿਉਂਕਿ ਮੈਂ ਅੱਜ ਮੈਂ ਮੰਮਾ ਦੀ soggiorno ਲੈਣ ਚੱਲੇ ਹਾਂ ਆਪਾਂ ਰੇਜੋ ਮੇਲੇ। ਮਜ਼ਾ ਆਊਗਾ, ਨਾਲੇ ਬਾਅਦ 'ਚ ਆਪਾਂ ਭੂਆ ਜੀ ਦੇ ਘਰ ਵੀ ਜਾਊਂਗੇ, ਮਾਰਕੀਟ 'ਚ ਵੀ ਘੁੰਮੂਗਾ, ਮਜ਼ੇ ਕਰੂੰਗੇ।
ਅੱਜ ਗੁਰਸਾਹਿਬ ਨੇ ਪੂਰਾ ਇੰਜੋਏ ਕਰਨਾ।
ਸਕੂਲ ਦੀ ਛੁੱਟੀ,
ਸਕੂਲ ਦੀ ਇਹਦੀ ਅੱਜ ਛੁੱਟੀ ਹੋਈ ਸੀ, ਅੱਜ ਮੇਰੀ ਲੱਗੀ ਹੋਈ ਆ soggiorno। ਅੱਜ ਆਪਾਂ ਉਹ ਲੈਣ ਚੱਲੇ ਆ। ਬਾਕੀ ਆਪਾਂ ਮਾਰਕੀਟਾਂ 'ਚ ਵੀ ਘੁੰਮਾਂਗੇ, ਆਉਂਦੇ ਹੋਏ ਜਾਉਂਗੇ।
ਮਜ਼ਾ ਆਊ
ਗੁਰਸਾਹਿਬ ਨੇ ਮਿਲਣਾ ਆਪਣੀ ਭੂਆ ਜੀ ਨੂੰ। ਇਹਦਾ ਸਮਾਨ ਆਇਆ ਵਾ ਇੰਡੀਆ ਤੋਂ, ਇਹ ਬੜਾ ਐਕਸਾਈਟਡ ਆਪਣਾ ਸਮਾਨ ਲੈਣ ਵਾਸਤੇ ਵੀ ਕੀ ਭੇਜਿਆ ਹਨਾ।
ਫਿਰ। ਹਾਂ ਹਾਂ, ਸੈਟਰਡੇ ਤਾਂ ਗਾਇਸ
ਮੌਸਮ ਵੀ ਅੱਜ ਥੋੜਾ ਜਿਹਾ ਮੀਂਹ ਵਾਲਾ ਬਣਿਆ ਹੋਇਆ ਮਾਹੌਲ।
ਮੈਨੂੰ ਤਾਂ ਠੰਡ ਨਹੀਂ ਲੱਗਦੀ ਮੂੰਹ ਕੋਲ।
ਪਾਪਾ ਆਉਣ ਵਾਲੇ ਆ ਗੁਰਸਾਹਿਬ ਦੇ, ਫਿਰ ਆਪਾਂ ਚੱਲਦੇ ਆ।
ਉਹੀ ਵੇਟ ਕਰ ਰਹੇ ਆ ਬਾਲਕੋਨੀ 'ਚ ਧੁੱਪ ਵੀ ਆ ਗਈ ਹੈ।
ਥੋੜੀ ਥੋੜੀ ਧੁੱਪ,
ਠੰਡ ਹੈ ਵਿੱਚ ਉੱਥੇ ਗਾਇਸ, ਧੁੰਦ ਪਈ ਹੈ, ਇੱਥੇ ਧੁੱਪ ਆਈ ਹੋਈ ਹੈ, ਕੋਈ ਲੌਜਿਕ ਨਹੀਂ ਹੈਗਾ ਕੰਮ।
ਮੌਸਮ ਦਾ ਇੱਥੇ ਪਤਾ ਨਹੀਂ ਚੱਲਦਾ, ਕਈ ਵਾਰ ਧੁੱਪ ਮੀਂਹ ਮਿਕਸ ਜਿਹਾ ਹੋਇਆ ਹੋਇਆ।
ਨਹੀਂ,
ਵੈਸੇ ਟੈਂਪਰੇਚਰ ਸਹੀ ਆ।
ਉਹ ਸਹੀ ਹੈ, ਟੈਂਪਰੇਚਰ ਆਈ ਹੋਈ।
ਚੱਲ ਚੱਲੀਏ ਫਿਰ ਗੁਰਸਾਹਿਬ, ਜੇ ਪਾਪਾ ਆ ਗਏ।
ਤਾਂ ਬਾਸੀ ਆ ਰਹੀ ਆ, ਅੱਜ ਮੈਂ ਘੱਟ ਸੋਇਆ ਯਾਰ।
ਛੇ ਜਲਦੀ ਜਾਣਾ ਪੈਣਾ ਅੱਜ ਹੈਂ।
ਹੂੰ, ਉਹੀ ਗੱਲ ਯਾਰ। ਚਲੋ ਗਾਇਸ, ਹੁਣ ਆਪਾਂ ਮਿਲਦੇ ਆ, ਜਾਂ ਮੈਂ ਹੁਣ ਗੱਡੀ 'ਚ ਜਾਊਂਗਾ ਜਾਂ ਮੇਰੇ ਪਾਪਾ ਆ ਜਾਣਗੇ। ਬਾਏ ਬਾਏ ਗਾਇਸ, ਹੁਣ ਮੇਰੇ ਮੰਮਾ ਗੱਡੀ 'ਚ ਬਹਿਣ ਲੱਗੇ ਆ, ਮੈਂ ਵੀ ਚੱਲਿਆ। ਚਲੋ ਹੁਣ ਆਪਾਂ ਚੱਲਦੇ ਹਾਂ, ਮਜ਼ਾ ਆਏਗਾ, ਮਜ਼ਾ ਮਜ਼ਾ ਆਊਗਾ, ਮਜ਼ਾ ਬਹੁਤ ਜ਼ਿਆਦਾ। ਚਲੋ ਬਹਿੰਦੇ ਆ। ਗਾਇਸ, ਹੁਣ ਆਪਾਂ ਪਹੁੰਚ ਗਏ ਰੇਜੋ ਮਿਲਿਆ। ਹੁਣ ਆਪਾਂ ਲੈਣ ਲੱਗੇ ਆ ਮੰਮਾ ਦੀ soggiorno। ਦੇਖੋ ਆਪਾਂ ਚੱਲ ਰਹੇ
ਆਫਿਸ ਆ ਗਏ, ਹੁਣ ਆਪਾਂ ਜਾਂਦੇ ਹਾਂ ਅੰਦਰ।
ਟਾਈਮ ਦੀ ਗੱਲ ਸਹੀ ਆ। ਦੇਖ ਲੈ, ਬੰਦੇ ਦੀ ਵੀ ਫੋਟੋ ਲਾਈ ਵੀ ਆ। ਜਦ ਇਹ ਹਰਾ ਹੋ ਗਿਆ ਇੱਥੇ ਬੰਦਾ,
ਸਾਈਕਲ ਵੀ ਲਾ ਲਈ।
ਜਾਂ ਗ੍ਰੀਨ ਜਿਵੇਂ ਲਾਈਟ ਹੋ ਜਾਂਦੀ ਜਾਣ ਵਾਲੀ, ਜਦੋਂ ਉੱਤੇ ਗ੍ਰੀਨ ਹੋ ਗਿਆ ਉਹ ਫਿਰ ਕਹੂੰਗਾ ਜਾਣੇ ਵਾਲੀ ਆ।
ਗੁਰਸਾਹਿਬ, ਮੀਂਹ ਤਾਂ ਆਇਆ ਨਹੀਂ ਹੈਗਾ।
ਇੱਧਰ ਆ ਵੀ ਲਾਇਆ ਵਾ, ਦੇਖ ਲੈ।
ਛਤਰੀ।
ਹੁਣ ਇੱਧਰ ਚੱਲ ਪਣਾ, ਇੱਧਰ ਰੈੱਡ ਹੋ ਗਿਆ।
ਚਲੋ ਚੱਲੀਏ।
ਹੂੰ ਚਲੋ।
ਆ ਦੇਖਿਆ, ਚੜਾ ਤਾ ਨਾ ਸਭ ਕੁਝ।
ਹੂੰ
ਇਹ ਸਾਈਕਲ ਸਾਈਕਲ ਦੀ ਲਾਈ, ਸਾਈਕਲ ਤੇ ਸੇਮ ਹੀ ਲਾਣਾ।
ਮੈਨੂੰ soggiorno ਮਿਲ ਗਈ ਅੱਜ, ਖੁਸ਼ੀ ਦੀ ਖਬਰ ਹੈ ਹੈਂ ਗੁਰਸਾਹਿਬ।
ਹੂੰ,
ਹੁਣ ਆਪਾਂ ਚੱਲਦੇ ਹਾਂ ਮਾਰਕੀਟ, ਘੁੰਮਦੇ ਹਾਂ, ਨਾਲੇ ਗੁਰਸਾਹਿਬ ਨੇ ਵੀ ਥੋੜਾ ਬਹੁਤਾ ਸਮਾਨ ਲੈਣਾ, shopping ਕਰਦੇ ਹਾਂ।
ਮਜ਼ਾ ਆਊਗਾ। ਗਾਇਸ, ਹੁਣ ਆਪਾਂ ਤੁਹਾਨੂੰ ਮਿਲਦੇ ਆ ਮਾਰਕੀਟ।
ਸਾਹਿਬ ਸਿਲੈਕਟ ਕਰਨ ਲੱਗਿਆ ਹੈੱਡਫੋਨ,
ਆਹ ਲੈ ਲਾ, ਮੈਂ ਕਹਿੰਦਾ
ਉਹਨਾਂ ਕਲਰ ਵਧੀਆ।
ਹਾਂ, ਇਹ ਵੀ ਲੈ ਸਕਦਾ।
ਦੇਖ ਕਿਹੜੇ ਲੈਣੇ।
ਮੈਂ ਵੀ
ਠੀਕ ਆ।
ਠੀਕ ਹੈ, ਚਲੋ।
ਆਪਾਂ ਹੁਣ ਮਾਰਕੀਟ ਚ ਆਏ ਆ ਓ ਵੀ ਐਸ ਚ, ਅੱਜ ਪੰਜਾਹ ਪਰਸੈਂਟ ਲੱਗਿਆ ਵਾ ਡਿਸਕਾਊਂਟ, ਦੇਖਦੇ ਆ।
Gursahib select ਕਰਨ ਲੱਗਿਆ ਕੱਪੜੇ,
ਮੈਂ ਜੀਨ ਲੈ ਲਈ,
ਜੀਨ ਸਿਲੈਕਟ ਕਰੀ ਇਹਨੇ।
ਜੀਨ ਵਧੀਆ ਲੱਗਦੀ ਮੈਨੂੰ।
ਹੋਰ ਦੇਖ ਲੈ ਕੋਈ ਪਸੰਦ ਆ ਇਹ।
ਜੀਨ ਬਸ ਇੱਕ ਹੀ ਲੈਣਾ, ਮੈਂ ਮੇਰਾ ਮਨ ਕਰਦਾ ਸ਼ਰਟ ਲੈਣਾ ਇੱਕ।
ਠੀਕ ਆ, ਚੱਲ ਦੇਖ।
ਮੈਂ ਮੈਂ ਇੰਨਾ ਕੋਈ ਖਤਰਨਾਕ ਬੰਦਾ ਨਹੀਂ ਕੱਪੜੇ ਪਾਉਣੇ।
ਗੁਰਸਾਹਿਬ ਨੂੰ ਪਸੰਦ ਆਇਆ ਕਲਰ, ਮੈਚਿੰਗ ਕਰਦੀ ਹੈ ਵੈਸੇ ਨਾ ਗੁਰਸਾਹਿਬ ਤੇਰੀ ਜੀਨ ਨਾਲ, ਸੋਹਣਾ, ਵਧੀਆ ਵਧੀਆ।
ਹਮ
ਆਪਣੀ ਸਿਲੈਕਸ਼ਨ ਛੇਤੀ ਹੋ ਜਾਂਦੀ, ਬੱਚਿਆਂ ਦੀ ਥੋੜੀ ਸਿਲੈਕਟ ਕਰਨਾ ਔਖਾ ਹੈ,
ਇਹ ਤਾਂ ਉਲਟਾ ਹੈ।
ਉਲਟਾ ਹੈ। ਗਰਲਜ਼ ਦੇ ਲੱਗੇ ਹੋਏ ਆ ਇੱਧਰ, ਕਿੰਨੇ ਸੋਹਣੇ ਸੋਹਣੇ ਕੱਪੜੇ।
ਗਾਇਸ ਦੇਖੋ, ਮੈਂ ਕਰ ਲਈ shopping, ਦੇਖੋ ਮਜ਼ਾ ਆ ਗਿਆ,
ਗੁਰਸਾਹਿਬ ਦੀ ਤਾਂ ਹੋ ਗਈ ਅੱਜ shopping ਹੈ, ਖੁਸ਼ ਹੋਣ
ਮਜ਼ਾ ਆ ਗਿਆ। ਮੈਂ ਕਦੀ ਜੀਨ ਲੈਣ ਨੂੰ ਚਾਹੁੰਦਾ ਤਾਂ ਮੈਂ ਲੈ ਲਈ ਫਿਰ ਜੀਨ। ਮੈਨੂੰ ਜੀਨ ਮੈਨੂੰ ਵਧੀਆ ਲੱਗਦੀ ਹੈ ਜੀਨ ਮੈਨੂੰ ਪਸੰਦ ਹੈ।
ਹੈ ਵੀ, ਕਲਰ ਵੀ ਪਿਆਰਾ, ਕਲਰ ਵੀ ਸੋਹਣਾ ਲੱਗਿਆ। ਹੂੰ, ਵਧੀਆ ਵਧੀਆ।
ਗਾਇਸ ਮੈਂ ਲਈ ਖਤਰਨਾਕ ਜਲਾਤੋ ਵਾਲੀ ਦੇ ਆਈਸਕ੍ਰੀਮ ਜਿਹੜੀ ਮੈਨੂੰ ਬਹੁਤ ਵਧੀਆ। ਹੁਣ ਆਪਾਂ ਇਹਨੂੰ ਖਾਵਾਂਗੇ। ਤਿੰਨ ਆਈਸਕ੍ਰੀਮ, ਇੱਕ ਮੇਰੇ ਪਾਪਾ ਦੀ, ਇੱਕ ਮੇਰੀ, ਇੱਕ ਮੰਮਾ ਦੀ ਤੇ ਇੱਕ ਪੂਜਾ ਦੀ।
ਅੱਜ ਗੁਰਸਾਹਿਬ ਦੀ shopping ਵੀ ਹੋ ਗਈ, ਖਾਣੇ ਪੀਣੇ ਦਾ ਵੀ ਹੋ ਗਿਆ ਹੈ। ਤੇਰਾ ਤਾਂ ਅੱਜ ਮੌਜਾਂ,
ਆ ਦੇਖੋ ਕਿੰਨਾ ਸਮਾਨ ਲਿਆ ਮੈਂ ਖਾਣੇ ਪੀਣੇ ਦਾ,
ਇੰਨੀ ਸਾਰੀ shopping ਕਰਕੇ ਥੱਕਿਆ ਨੀ ਅੱਜ ਤੂੰ? ਸਮਾਨ ਪੂਰਾ ਲੈ ਕੇ ਆਉਣਾ।
ਮਜ਼ਾ ਆ ਗਿਆ।
ਹੁਣ ਭੂਆ ਜੀ ਰਾਂ ਦੇ ਚੱਲਦੇ ਆ ਫਿਰ ਆਪਾਂ, ਹੈਂ।
ਆ ਦੇਖੋ ਮੇਰੀ ਫੇਵਰੇਟ ਫਰੂਟੀ ਆ ਵਾਲੀ।
ਠੀਕ ਆ, ਭੂਆ ਜੀ ਰਾਂ ਕੋਲ ਵੀ ਜਾਣਾ।
ਹਾਂ, ਉਹਨਾਂ ਦੇ ਜਾਊਂਗੀ, ਮਜ਼ਾ ਆਊਗਾ ਭੂਆ ਨਾਲ।
ਕਿਵੇਂ ਦਾ ਟੇਸਟ? ਵਧੀਆ।
ਇਹ ਕਾਲਾ।
ਚੀਅਰਸ।
ਭਾਜੀ ਕੀ ਕਰ ਰਹੇ ਆ?
ਮੈਂ ਪੁੱਤ ਲੱਗੀ ਆ ਮਸਾਲਾ ਬਣਾਉਣ, ਪਤਾ ਮੈਂ ਕਚੌਰੀਆਂ ਬਣਾ ਕੇ ਖਿਲਾਉਂਗੀ ਤੈਨੂੰ, ਕਚੌਰੀਆਂ ਖਾ ਲੂੰਗਾ ਮਿਰਚ
ਕਿਆ ਮੈਂ ਕਿਆ ਬਣੂਗਾ ਅੱਜ? ਆਏ ਹਾਏ ਹਾਏ,
ਅੱਜ ਦੁਬਾਰੇ ਫੇਰ ਤੇਰੀ ਫੇਵਰੇਟ ਚੀਜ਼ ਬਣਨ ਲੱਗੀ ਆ, ਹੈਂ?
ਚੁਰਚਰੀਆਂ ਚੁਰਚਰੀਆਂ।
ਪਤਾ ਲੱਗੂਗਾ ਮਿਰਚ ਦਾ।
ਲੱਗਦਾ ਭੂਆ ਜੀ ਨੇ ਮੋਟੇ ਕਰਕੇ ਭੇਜਣਾ, ਪਹਿਲਾਂ ਭਟੂਰੇ ਖਿਲਾਏ, ਅੱਜ
ਹਾਂ
ਇਹਨੂੰ ਪਸੰਦ ਇਹਨੂੰ ਪਸੰਦ ਆ ਨਾ
ਕਚੌਰੀਆਂ।
ਹਮ, ਮਿਰਚ ਦਾ ਪਤਾ ਲੱਗੂ ਫਿਰ ਮੈਂ ਮਿਰਚ ਖਾ ਲੈਂਦਾ, ਪਰ ਜਾਂ ਕੋਈ ਜ਼ਿਆਦਾ ਹੀ ਮਿਰਚ ਹੋ
ਹਾਂਜੀ ਹਾਂ,
ਇਹਦੇ।
ਜਾਂਦੀ, ਮੇਰਾ ਮੂੰਹ ਜਲ ਜਾਂਦਾ ਹੈ।
ਕੋਈ ਨਾ ਪੁੱਤ, ਤੈਨੂੰ ਮਸਾਲਾ ਘੱਟ ਪਾ ਦੇਣਾ ਵਿੱਚ ਇਹਦੇ।
ਹਮ ਮੈਂ ਪੁਰਾਣੇ ਜ਼ਮਾਨੇ 'ਚ ਕਰੇ ਕਰਦੇ ਤੇ ਹਨਾ।
ਤੂੰ ਫਿਕਰ ਨਾ ਕਰ
ਹਾਂ ਪਤਾ, ਫਿਰ ਨਾਲ ਲੱਗਦੀ ਇਹ ਵੀ ਕਹਿੰਦੇ ਤੇ ਹਟ ਜਾ ਪਿੱਛੇ ਕਿਤੇ ਅੱਖ 'ਚ ਨਾ ਪਵਾ ਲਈ ਮੁੰਡਿਆ,
ਸਾਰਾ।
ਹਮ ਹਮ
ਬੱਚਿਆਂ ਨੂੰ ਭਜਾ ਵੀ ਦਿੰਦੇ ਤੇ ਪੁੱਤ।
ਦੇਖੋ ਇਟਲੀ ਦੇ ਵਿੱਚ ਵੀ ਦੇਸੀ ਤਰੀਕਿਆਂ ਨਾਲ, ਆਪਣੇ ਪੁਰਾਣੇ ਤਰੀਕਿਆਂ ਨਾਲ ਬਣ ਰਿਹਾ ਖਾਣਾ, ਹੈ ਨਾ? ਜੇ ਵਧੀਆ ਵਧੀਆ ਉਹ ਲੈਣੇ ਟਿਪਸ ਫਿਰ ਕੁੱਕ ਵਿਦ ਜਸਵੀਰ ਪਰ ਜਾ ਕੇ ਲਿਓ ਚੈਨਲ ਪਰ, ਹੈ ਨਾ ਵੀ?
ਆਪਾਂ ਨੂੰ ਕੋਈ ਫਰਕ।
ਹੈਂ ਗੁਰਸਾਹਿਬ, ਭੂਆ ਜੀ ਦੇ ਚੈਨਲ ਪਰ ਜਾ ਕੇ ਲਿਓ ਫਿਰ।
ਹਾਂ, ਨਾਲੇ ਭੂਆ ਜੀ ਦੇ ਚੈਨਲ ਨੂੰ ਕੁੱਕ ਜਸਵੀਰ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਕੋਈ ਦੇਖਿਆ ਨਹੀਂ ਹੈਗਾ, ਉੱਥੇ ਭੂਆ ਜੀ ਨਾ ਸਾਰੇ ਆਪਣੀ ਰੈਸਪੀ ਦੱਸਦੇ ਆ ਖਾਣੇ ਚੀਜ਼ਾਂ ਦੀ, ਖਾਣੇ ਵਾਲੀ ਚੀਜ਼ਾਂ ਦੀਆਂ।
ਹੂੰ,
ਮਜ਼ਾ ਆ ਜਾਂਦਾ।
ਪਰ ਨਾਲ ਨਾਲ ਅਸੀਂ ਤਾਂ ਭੂਆ ਭਤੀਜੇ ਨੇ ਨਾ, ਮੈਂ ਨਾਲ Adventurousmavi ਕਹਿ ਦਿੰਦੀ ਆ ਮੇਰੇ ਭਤੀਜੇ ਨੂੰ, Adventurousmavi ਨੂੰ ਇਹਦੇ ਵੱਧ ਤੋਂ ਵੱਧ ਸਬਸਕ੍ਰਾਈਬਰ ਹੋ ਜਾਣ ਇਹਨੂੰ ਬਹੁਤ ਤਰੱਕੀ ਹੋਵੇ, ਕਿਉਂਕਿ ਦੁਆਵਾਂ ਹੁੰਦੀਆਂ।
ਨਵੇਂ ਨਵੇਂ ਟਿਪਸ ਭਤੀਜੇ ਨੇ।
ਅਜਿਹੇ ਬੱਚਾ ਹੈ, ਇਹਨੂੰ ਸਪੋਰਟ ਕਰਿਓ, ਬੱਚੇ ਦਾ ਕੌਨਫੀਡੈਂਸ ਵੱਧਦਾ। ਇਹਨੇ ਕੱਲ ਨੂੰ ਬੜਾ ਹੋਣਾ ਹੈ। ਤੁਹਾਨੂੰ ਪਤਾ ਹੀ ਹੈ, ਭੈਣਾਂ ਤਾਂ ਹਮੇਸ਼ਾ ਹੀ ਦੁਆਵਾਂ ਹੀ ਦਿੰਦੀਆਂ, ਹੈਨਾ?
ਹਮ ਉਹ ਤਾਂ ਹੈ।
ਪਾਪਾ ਨੂੰ ਵੀ ਦੁਆਵਾਂ ਦੇਈ ਜਾਣੀਆਂ, ਭਤੀਜੇ ਨੂੰ ਵੀ ਦੁਆਵਾਂ ਦੇਈ ਜਾਣੀਆਂ, ਹੈਨਾ ਪੁੱਤ?
ਉਹ ਤਾਂ ਹੈ।
ਮੇਰਾ ਪੁੱਤ ਤਰੱਕੀ ਕਰੂਗਾ, ਹਨਾ ਲਾਡੋ? ਹਾਂ, ਬਹੁਤ ਸੋਹਣਾ। ਦੇਖੀ ਪੁੱਤ, ਤੈਨੂੰ ਬਹੁਤ ਸੋਹਣਾ ਲਾਈਕ ਕਰਨਗੇ ਤੇਰੀ ਵੀਡੀਓ ਨੂੰ, ਹੈਨਾ? ਇੰਨਾ ਸੋਹਣਾ ਕੁਛ ਤਾਂ ਤੂੰ ਦਿਖਾਉਣਾ ਹੈ।
ਇਹ ਮਸਾਲਾ ਹੈ, ਕੀ ਕੀ ਪਾਇਆ ਤੁਸੀਂ ਵਿੱਚ?
ਹੂੰ ਮੈਂ ਮਿਰਚ ਤੇ ਸਿਰਫ ਨਮਕ, ਮਿਰਚ ਤੇ ਲੂਣ ਨੂੰ ਕੁੱਟ ਲੈਣਾ ਤਾਂ ਕਿ ਮਿਰਚ
ਠੀਕ ਆ, ਠੀਕ ਆ। ਹਾਂਜੀ ਹਾਂਜੀ।
ਮੈਂ ਵੀ ਟਰਾਈ ਕਰਕੇ ਦੇਖਾਂ।
ਨਹੀਂ, ਅੱਖ 'ਚ ਪੈ ਜੇ ਪੁੱਤ।
ਨਹੀਂ ਪੈਂਦਾ ਕੁਛ।
ਆ ਜਾ।
ਮਿਰਚ ਕੌੜੀ। ਚੱਲ ਕਰ।
ਦੇਖੋ, ਦੇਖੋ, ਕੁਛ ਹੱਕ ਨਹੀਂ ਪੈਂਦਾ। ਦੇਖੋ, ਮੈਂ ਅੰਨਾ ਵੀ ਬੇਕਾਰ ਨਹੀਂ ਹੈਗਾ ਅੱਖ ਵਿੱਚ। ਆ ਦੇਖੋ, ਮੈਂ ਵਧੀਆ ਕਰਦਾ। ਗਾਇਸ, ਹੁਣ ਮੈਂ ਕਰ ਲੈਂਦੀ ਹਾਂ, ਬਣਾ ਲੈਂਦੀ ਹਾਂ ਭੂਆ ਜੀ ਦਾ ਵਲੌਗ, ਕਿਉਂਕਿ ਦੀਦੀ ਦਾ ਥੱਕ ਗਏ, ਦੀਦੀ ਨੂੰ ਰੈਸਟ ਕਰਨ ਆਊਗੀ ਮੇਰੀ ਵਾਰੀ। ਚਲੋ ਸਟਾਰਟ।
ਹਾਂ, ਮਿਰਚ ਤੇ ਆਪਾਂ ਨੇ ਨਮਕ ਚੰਗੀ ਤਰ੍ਹਾਂ, ਦੇਖੋ ਕਿੰਨੀ ਸੋਹਣੀ ਨਮਕਾ ਬਰੀਕ ਕਰ ਦਿੰਦਾ, ਹਨਾ? ਹੁਣ ਆਪਾਂ ਨੇ ਅਦਰਕ ਪਾ ਲੈਣਾ। ਹੁਣ ਅਦਰਕ ਨੂੰ ਬਿਲਕੁਲ ਬਰੀਕ ਕਰ ਦੇਣਾ ਕੁੱਟ-ਕੁੱਟ ਕੇ।
ਮਜ਼ਾ ਆ ਗਿਆ ਦੇਖ ਕੇ।
ਤੁਹਾਡੀਆਂ ਕਚੌਰੀਆਂ ਦੇਖ ਕੇ ਤਾਂ ਮੈਨੂੰ ਬੜੀ ਭੁੱਖ ਲੱਗੀ ਹੋਈ ਆ। ਹੈ ਦੀਦੀ, ਕਚੌਰੀਆਂ ਦੇਖ ਕੇ।
ਹੂੰ ਤਾਂ ਹੀ ਤਾਂ ਬਣਾਈ ਆ ਵੀ ਤੂੰ ਹੋਰ ਮੋਟੀ ਹੋ ਜਾਵੇਂ, ਪਤਲੀ ਨਹੀਂ ਹੋਣ ਦੇਣਾ ਤੈਨੂੰ।
ਨਹੀਂ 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 ਨਹੀਂ, ਹੁਣ ਆਪਾਂ ਡਾਈਟਿੰਗ ਪਰ ਪਰ ਅੱਜ ਤੁਹਾਡੇ ਲਈ ਤੋੜ ਰਹੀ ਹਾਂ ਮੈਂ ਡਾਈਟਿੰਗ, ਪਤਲੀ ਹੋਣਾ।
ਹੈ। ਅੱਛਾ,
ਹੁਣ ਤਾਂ ਫਿਰ ਸੈਰ ਕਰਨੀ ਪੈਂਦੀ ਹੈ ਨਾ, ਫਿਰ ਹੁਣ ਪਤਾ ਵੀ ਕੈਲਰੀਆਂ ਬੜੀਆਂ ਔਖੀਆਂ ਘਟਾਉਣੀਆਂ।
ਚਲ ਕੋਈ ਨਾ, ਅੱਜ ਖਾ ਲਾ, ਬਾਰਾਂ ਕਿਲੋਮੀਟਰ ਕੱਲ ਨੂੰ ਹੋਰ ਘੁੰਮ ਲਈ।
ਵੈਸੇ ਨਾ ਦੀਦੀ, ਜਿਵੇਂ ਆਪਾਂ ਤੇਲ ਵਾਲੀਆਂ ਬਣਾਉਂਦੇ ਆ, ਕਈ ਪਲੇਥਣ ਲਾ ਲੈਂਦੇ ਆ, ਵੀ ਤੇਲ ਵਾਲਾ ਜ਼ਿਆਦਾ ਸਹੀ ਰਹਿੰਦਾ, ਮਤਲਬ ਇਹਦੇ ਵਿੱਚ ਕਲੀਅਰ ਰਹਿੰਦਾ, ਗੰਦਾ ਹੋ ਜਾਂਦਾ, ਤਰੀਕਾ ਵਧੀਆ ਹੈ।
ਹੂੰ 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 ਪਾਣੀ ਬ- ਗੰਦਾ ਹੋ ਜਾਊਗਾ, ਕਿਉਂਕਿ ਆਟਾ ਜਿਹੜਾ ਪਲੇਥਣ ਲਾਉਂਦੇ ਆ, ਉਹ ਤੇਲ ਗੰਦਾ ਕਰ ਦਿੰਦਾ।
ਵੈਸੇ ਕਈ ਏਰੀਆ 'ਚ ਤਾਂ ਪਤਾ ਨਹੀਂ ਨਾ, ਕਚੌਰੀਆਂ ਘੱਟ ਬਣਾਉਂਦੇ ਆ ਆਪਣੇ ਤਾਂ।
ਅੰਮ੍ਰਿਤਸਰੀਆਂ ਨੂੰ ਅਮਰ ਕਮੈਂਟ ਕਰਕੇ ਦੱਸਿਓ ਅੰਮ੍ਰਿਤਸਰ ਵੱਲ ਤੋਂ ਜੇ ਕੋਈ ਦੇਖਦਾ ਵੀ ਤੁਸੀਂ ਇਹ ਕਚੌਰੀਆਂ ਬਾਰੇ ਤੁਹਾਨੂੰ ਪਤਾ।
ਹਾਂ, ਆਪਣੇ ਵੈਸੇ ਗੁਲਗੁਲੇ ਵੀ ਨਹੀਂ ਬਣਾਉਂਦੇ ਆ ਨਾ ਉਹ ਗੁਲਗੁਲੇ, ਆਪਣੇ ਤਾਂ ਗੁਲਗੁਲੇ ਵੀ ਮੱਥਾ ਟੇਕਦੇ ਆ ਗੁਲਗੁਲੇ ਕਚੌਰੀਆਂ ਦਾ
ਹਾਂ ਹਾਂ, ਇਹ ਕਚੌਰੀ ਗਈ ਫੁੱਲ,
ਨਾ। ਕਈ ਏਰੀਆ 'ਚ ਹੁੰਦਾ ਨਾ ਫੁੱਲ।
ਕਚੌਰੀ ਗਈ ਫੁੱਲ।
ਕਈ ਏਰੀਆ 'ਚ ਜਿਵੇਂ ਕਹਿ ਦਿੰਦੇ ਆ ਵੀ ਕੀ ਕੀ ਹੁੰਦੀ ਹੈ ਕਚੌਰੀ, ਪਤਾ ਨਹੀਂ ਹਨਾ, ਐਦਾਂ ਹੁੰਦਾ, ਸਭ ਨੂੰ ਨਹੀਂ ਪਤਾ ਦੀਦੀ।
ਹੂੰ
ਆਪਣੇ ਏਰੀਏ 'ਚ ਦੇਖ ਲੈ ਕਿੰਨਾ ਗੁਲਗੁਲੇ ਕਚੌਰੀਆਂ ਬਿਨਾਂ ਬਣਦੇ ਬਣਦੀ ਓ ਬਣਦੀ ਆ, ਵੈਸੇ ਵੀ ਖਾਂਦੇ ਆ।
ਸਾਡੇ ਤਾਂ ਚੱਕਰੀਆਂ 'ਚ ਪਾ ਪਾ ਕੇ ਮੱਥੇ ਟੇਕਦੇ ਆ। ਹੂੰ ਚੱਕਰੀ 'ਚ ਪਾ ਪਾ ਕੇ ਮੱਥੇ ਟੇਕਦੇ ਆ। ਵੀ ਮੇਰਾ ਬੈਗ ਦੇਖੋ।
ਬੱਚਿਆਂ ਨੂੰ ਤਾਂ ਨਹੀਂ ਦਿਖਾਉਣਾ ਮੈਂ, ਬਸ ਊਂ ਹੀ ਵਧੀਆ ਬੈਗ ਆ।
ਹੂੰ
ਬੱਚਾ ਦੇ ਮੈਂ ਕਿਹਾ ਲੈਣਾ ਨੂੰ ਤਾਂ ਆਪਣਾ ਚੀਜ਼ ਵਧੀਆ ਚਾਹੀਦੀ ਆ।
ਹਾਂ, ਚੱਲ ਚੱਲੀਏ।
ਇਹ ਬੜਾ ਐਕਸਾਈਟਡ ਤਾਂ ਵੀ ਮੇਰਾ ਸਮਾਨ ਆਇਆ ਵਾ ਇੰਡੀਆ ਤੇ ਆ ਗਿਆ, ਹੁਣ ਪਸੰਦ ਆ ਸਮਾਨ।
This is automatic. ਇਹਨੂੰ ਆਏ ਕਰੋ।
ਲੈ ਵਿੱਚ ਤੇ ਕੀ ਮੈਂ ਸਮਾਨ ਲੱਦਿਆ।
ਮੈਂ ਆਪੇ ਲੈ ਲੈਣਾ ਮੰਮਾ।
ਗੁਰਸਾਹਿਬ ਨੇ ਤਾਂ ਆਪਣੀ ਪੂਰੀ ਟ੍ਰਿਪ ਵਾਂਗੂ ਤਿਆਰੀ ਕਰ ਲਈ
ਸਸਤੀ ਯਾਰ।
ਹੈ ਗੁਰਸਾਹਿਬ।
ਸਕੂਲ ਨੂੰ ਵੀ ਤਾਂ ਆਇਓ ਜਾਣਾ, ਇਹ 'ਚ ਕੀ ਬੁਰੀ ਗੱਲ ਹੈ।
ਦੀਦੀ ਨੂੰ ਕਰਦੇ ਬਾਏ, ਹੁਣ ਗੇਮ ਖੇਡ ਲਿਆ।
ਬਾਏ। ਹੁਣ ਮੈਂ ਚੱਲਿਆ ਘਰ, ਸਾਰਿਆਂ ਨੂੰ ਬਾਏ ਕਰ ਦਿੰਦੇ ਆ। ਬਾਏ ਭੂਆ ਜੀ,
ਠੀਕ ਆ, ਇਹ ਆਇਆ ਤਾਂ ਆਪਣੇ ਫੁੱਫੜ ਭੂਆ ਫੁੱਫੜ ਨੂੰ ਮਿਲਣ।
ਬਾਏ।
ਬਾਏ ਚਾਚਾ ਜੀ, ਬਾਏ ਫੁੱਫੜ ਜੀ।
ਇਹ ਹੁਣ ਆਪਣਾ ਮਿਲਿਆ ਆ, ਵਧੀਆ ਕਰਿਆ, ਗੇੜਾ ਮਾਰਿਆ ਕਰ ਇਦਾਂ ਹੀ, ਠੀਕ ਆ?
ਵਧੀਆ। ਹਾਂ ਮਾ- ਹਾਂਜੀ ਉਹ ਤਾਂ ਹੈ।
ਹਾਂ, ਨਾਲੇ ਜੀ ਲੱਗਿਆ ਰਹਿੰਦਾ। ਹਾਂ।
ਗਰਮੀਆਂ ਦੀ ਛੁੱਟੀ 'ਚ ਵੀ ਆਉਂਗਾ ਮੈਂ ਆਪਣੀ।
ਚੱਲ ਠੀਕ ਆ,
ਚੱਲ ਦੀਦੀ ਨੂੰ ਵੀ ਬਾਏ ਕਰ ਦਿੰਦੇ।
ਚਲੋ ਠੀਕ ਆ ਦੀਦੀ,
ਬਾਏ ਬਾਏ ਦੀਦੀ।
ਚੱਲ ਠੀਕ ਆ, ਓਕੇ।
ਚਲੋ ਠੀਕ ਆ, ਮਾਰਿਓ ਤੁਸੀਂ ਗੇੜਾ ਹੁਣ।
ਓਕੇ।
ਓਕੇ ਚਲੇ।
ਚਲੋ ਚੱਲਦੇ ਆ। Okay bye guys, ਚਲੋ ਆਪਾਂ ਬੈਠਣ ਲੱਗੇ ਆ।